ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਅੱਜ ਆਪਾਂ ਲੈ ਰਹੇ ਹਾਂ ਟ੍ਰਾਇਲ ਬੱਚਿਆਂ ਦਾ, ਬॉयਜ਼ ਐਂਡ ਗਰਲਸ ਦਾ 1600 ਮੀਟਰ ਦਾ। ਇਹ ਫਰਸਟ ਇਨੀਸ਼ੀਅਲ ਟ੍ਰਾਇਲ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਪੁਲਿਸ ਦੇ ਵਿੱਚ ਤੁਹਾਡਾ ਹੈਗਾ ਜਿਹੜਾ ਇੰਡੀਵਿਜੂਅਲ ਟੂ ਇੰਡੀਵਿਜੂਅਲ ਟਾਈਮਿੰਗ ਆ, ਠੀਕ ਆ। ਜਿਹੜੇ ਬੱਚੇ ਵੀਡੀਓ ਦੇਖ ਰਹੇ ਨੇ, ਜਿਹੜੇ ਬੱਚਿਆਂ ਨੂੰ ਇਹ ਹਾਲੇ ਨਹੀਂ ਪਤਾ ਹੈਗਾ ਪੰਜਾਬ ਪੁਲਿਸ ਵਿੱਚ ਕਿਵੇਂ ਟ੍ਰਾਇਲ ਸ਼ੁਰੂ ਹੁੰਦਾ, ਇਦਾਂ ਕਰਕੇ ਉੱਥੇ ਮੈਟ ਪਾਇਆ ਹੁੰਦਾ, ਠੀਕ ਹੈ? ਸਮਝ ਆ ਗਿਆ? ਤੇ ਮੈਟ ਤੋਂ ਜਿੱਦਾਂ ਹੀ ਤੁਹਾਡੇ ਨਾ ਐਂਕਲ ਦੇ ਉੱਤੇ ਉੱਥੇ ਉਹਨਾਂ ਨੇ ਟਾਈਮ ਵਾਚ ਬੰਨ੍ਹ ਦੇਣੀ ਆ। ਜਿਵੇਂ ਹੀ ਤੁਸੀਂ ਪੈਰ ਅੱਗੇ ਰੱਖਿਆ ਮੈਟ ਤੋਂ, ਟਾਈਮ ਤੁਹਾਡਾ ਸ਼ੁਰੂ ਹੋ ਜਾਣਾ, ਠੀਕ ਹੈ? ਉਹ ਇੰਡੀਵਿਜੂਅਲ ਟੂ ਇੰਡੀਵਿਜੂਅਲ ਟਾਈਮ ਆ ਤੁਹਾਡਾ। ਆਰਮੀ ਦੇ ਵਾਂਗ ਨਹੀਂ ਹੈਗਾ ਕਿ 200-250 ਬੰਦਾ ਖੜਾ ਕੀਤਾ ਤੇ ਭਜਾਤੇ ਸਾਰੇ, ਠੀਕ ਹੈ? ਪੰਜਾਬ ਪੁਲਿਸ ਆ ਇਹ ਤੇ ਪੰਜਾਬ ਪੁਲਿਸ ਦਾ ਸਿਸਟਮ ਆ ਬਹੁਤ ਵਧੀਆ ਹੈ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਹੈਗਾ, ਹਨਾ, ਕਿ ਕਿਸੇ ਨੇ ਮੈਨੂੰ ਧੱਕਾ ਮਾਰਤਾ, ਇਹ ਕਰਤਾ, ਉਹ ਕਰਤਾ। ਨਾ, ਤੁਹਾਡਾ ਆਪਣੀ ਟਾਈਮਿੰਗ ਆ, ਆਪਣੇ ਹਿਸਾਬ ਨਾਲ ਚੱਲੋ ਤੁਸੀਂ, ਠੀਕ ਹੈ ਜੀ? ਚਾਹੇ ਤੁਸੀਂ ਸਾਰਿਆਂ ਤੋਂ ਲਾਸਟ ਤੇ ਵੀ ਜਾ ਸਕਦੇ ਹੋ, ਕੋਈ ਇਸ਼ੂ ਨਹੀਂ ਆ। ਤੁਹਾਡੀ ਟਾਈਮਿੰਗ ਤੁਹਾਡੇ ਹਿਸਾਬ ਨਾਲ ਚੱਲਣੀ ਆ, ਠੀਕ ਹੈ? ਸਮਝ ਆ ਗਿਆ? ਫਿਰ ਤੁਹਾਨੂੰ ਉੱਥੇ ਜਰਸੀ ਨੰਬਰ ਦਿੱਤਾ ਜਾਂਦਾ। ਤੁਹਾਨੂੰ ਸਾਰਿਆਂ ਨੂੰ ਇੱਕ ਜਰਸੀ ਦਿੱਤੀ ਜਾਂਦੀ ਆ ਸੇਮ, ਜਿਵੇਂ ਆ 23 ਲਿਖਿਆ ਹੋਇਆ, ਇਦਾਂ ਇਦਾਂ ਕਰਕੇ ਸਾਰਿਆਂ ਨੂੰ ਦਿੱਤਾ ਜਾਂਦਾ ਹੈ, ਠੀਕ ਹੈ? ਉਸ ਨੰਬਰ ਦੇ ਅਕੋਰਡਿੰਗ। ਤੇ ਜਦੋਂ ਤੱਕ ਤੁਸੀਂ ਇੱਕ ਰਾਉਂਡ, ਦੋ ਰਾਉਂਡ ਕੰਪਲੀਟ ਕਰ ਲਏ, ਦੋ ਰਾਉਂਡ ਜਿਵੇਂ ਗਰਲਸ ਤੁਸੀਂ ਕਰ ਲਏ ਕੰਪਲੀਟ, ਤਾਂ ਜਦ ਤੱਕ ਇਹਨੂੰ ਮੈਟ ਨੂੰ ਕ੍ਰਾਸ ਨਹੀਂ ਕਰਦੇ ਹੈਗੇ, ਉਦੋਂ ਤੱਕ ਤੁਹਾਡਾ ਟਾਈਮਰ ਸਟਾਪ ਨਹੀਂ ਹੋਣਾ। ਜੇ ਤੁਸੀਂ ਸੋਚ ਲਿਆ ਕਿ ਹਾਂ ਬਸ ਇੰਨਾ ਕੁ ਰਹਿ ਗਿਆ, ਬਸ ਉੱਥੋਂ ਤੁਰ ਕੇ ਜੇ ਆ ਗਏ, ਇੱਕ ਇੱਕ ਸੈਕਿੰਡ ਤੋਂ ਵੀ ਕੁੜੀਆਂ ਰਹੀਆਂ ਨੇ ਜੀ ਪਿੱਛੋਂ ਟ੍ਰਾਇਲ 'ਚ, ਠੀਕ ਹੈ? ਬॉयਜ਼ ਦਾ ਵੀ ਸੇਮ ਇਦਾਂ ਹੀ, ਜਦ ਤੱਕ ਟ੍ਰਾਇਲ ਇਹਨੂੰ ਪਾਸ ਨਹੀਂ ਕਰਦੇ ਹੈਗੇ ਅੱਗੇ ਤੱਕ, ਇਹਦੇ ਉੱਤੇ ਦੀ ਲੱਤ ਨਹੀਂ ਕਢਾਉਂਦੇ ਹੈਗੇ, ਜਿਹੜੀ ਲੱਤ ਕੱਢੀ ਸੀ ਤੁਸੀਂ ਨੇ ਸੇਮ, ਜਦ ਤੱਕ ਇਹਨੇ ਬੰਦ ਨਹੀਂ ਹੋਣਾ ਹੈਗਾ ਟਾਈਮਰ ਤੁਹਾਡੇ। ਸਮਝ ਆ ਗਈ ਸਾਰਿਆਂ ਨੂੰ? ਯੈਸ ਸਰ। ਕੋਈ ਹੋਰ ਤਾਂ ਨਹੀਂ ਸਵਾਲ ਕਿਸ ਦਾ? ਨੋ ਸਰ। ਗਰਲਸ, ਕਰੀਏ ਸ਼ੁਰੂ ਫਿਰ? Yes sir. ਪੱਕਾ? Yes sir. ਜ਼ੋਰ ਲਾਓਗੇ ਸਾਰੇ? Yes sir. ਠੀਕ ਹੈ, ਦੇਖ ਲੈ, ਇੱਕ ਫੋਟੋ ਕਰ ਲਈ ਪਹਿਲਾਂ। ਹਾਊ ਦਾ ਜੋਸ਼ ਲੈ। ਹਾਂਜੀ ਗਰਲਸ, ਰੈਡੀ ਹੋ? Yes sir. How the Josh? Yes sir. How the Josh? Yes sir. ਜਮਾ ਹੀ ਖਤਮ ਆ, ਇਦਾਂ ਥੋੜੀ ਹੁੰਦਾ। High sir. How the Josh? High sir. How the Josh? High sir. ਚੱਲ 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 ਚੱਲ।
ਕਿੱਥੋਂ ਤੱਕ ਜਾਣਾ ਸਰ?
ਅਮਨ, ਆ ਜਾ ਤੂੰ ਇੱਧਰ ਆ ਪੁੱਤ, ਪਿੱਛੇ ਇਹਦੇ ਵੀਡੀਓ ਕਰੀ ਸ਼ੁਰੂ। ਤੇ ਬॉयਜ਼, ਚੀਅਰ ਅਪ ਕਰਨਾ ਕੁੜੀਆਂ ਨੂੰ, ਠੀਕ ਹੈ? ਆਪਾਂ ਪੂਰੀ ਬਣਾਉਣੀ ਇਹਨਾਂ ਦੀ।
ਠੀਕ ਹੈ।
ਸ਼ਾਬਾਸ਼ ਖਿੱਚ।
ਕਿਆ ਜੋਸ਼ ਪਾਉਣਾ ਮੁੰਡਾ ਪੂਰਾ। ਆ ਜਾਂਦੀਆਂ ਕੀੜੀਆਂ ਵਾਂਗੂ।
ਦੋਸਤੋ, ਤੁਸੀਂ ਦੇਖ ਰਹੇ ਹੋ ਜਿਵੇਂ ਕਿ ਬੱਚੇ ਸਾਰੇ, ਟਾਈਮਿੰਗ ਚੱਲ ਰਹੀ ਹੈ ਬੱਚਿਆਂ ਦੀ, ਠੀਕ ਹੈ?
ਚਲੋ ਚਲੋ, ਬਹੁਤ ਸ਼ਾਬਾਸ਼। ਅੱਗੇ ਲੈ, ਅੱਗੇ ਲੈ, ਅੱਗੇ ਲੈ, ਅੱਗੇ ਲੈ, ਅੱਗੇ ਲੈ। ਬਹੁਤ ਵਧੀਆ, ਬਹੁਤ ਵਧੀਆ। ਕੁੜੀ ਨੇ 1:25 ਦੇ ਚੱਕਰ ਲਾਇਆ ਪਹਿਲਾਂ, ਦੋ ਲਾਣੇ ਜੀ, ਦੋ। ਮੈਡਮ ਕੀ ਕਰਦੇ ਹੋ? ਬੱਚਿਆਂ ਨੂੰ ਜਰਾ ਪਤਾ ਹੀ ਲੱਗ ਰਿਹਾ। ਦੋ, ਇਹ 400 ਮੀਟਰ ਦਾ ਟਰੈਕ ਆ ਤਾਂ ਦੋ ਰਾਉਂਡ ਲਗਾਣੇ ਆਈ ਸਾਰੇ ਨੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਗਰਲਸ। ਬॉयਜ਼ ਕਲੈਪਿੰਗ ਰੁਕਣੀ ਨਹੀਂ ਚਾਹੀਦੀ, ਥੋੜਾ ਖਿੱਚ ਕਰੋ ਮੋਟੀਵੇਟ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਖਿੱਚ ਕੇ, ਖਿੱਚ ਕੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਲਾਸਟ ਰਾਉਂਡ ਗਰਲਸ, ਸਪੀਡ ਦਿਖਾਓ ਥੋੜਾ। ਲਾਸਟ ਰਾਉਂਡ ਆ ਪੁੱਤ, ਲਾਸਟ ਰਾਉਂਡ ਆ। ਖਿੱਚ ਕੇ ਲਾ ਦੇ, ਟਾਈਮ ਲਾ ਦੇ ਵੀ। ਚੱਲ ਚੱਲ, ਸ਼ਾਬਾਸ਼। ਕਰ ਦੇ। ਤੁਸੀਂ ਸਾਰਿਆਂ ਨੇ ਕਮੈਂਟ ਕਰਨਾ ਕਿ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਕੁੜੀਆਂ ਦੀ ਟਾਈਮਿੰਗ ਆ ਜਿਹੜੀ ਕਿੰਨੀ ਹੁੰਦੀ ਆ, ਕਾਂਸਟੇਬਲ ਦੇ ਲਈ ਕਿੰਨੀ ਹੁੰਦੀ ਆ ਬੋਇਸ? ਮੁੰਡਿਆਂ ਦੀ ਨਹੀਂ, ਕੁੜੀਆਂ ਦੀ ਕੀ ਟਾਈਮਿੰਗ ਹੁੰਦੀ ਆ? ਹੈ 4.5 ਮਿੰਟ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ ਜੀ, ਚੱਲ। ਸੀਰੀਅਲ ਮੂਹਰੇ ਆਉਂਦੀ ਆ। ਚੱਕ ਕੇ, ਚੱਕ ਕੇ। ਕਰੋ ਕਰੋ ਮੋਟੀਵੇਟ ਥੋੜਾ ਬੱਚੇ ਨੂੰ। ਸਟਾਰਟ ਹੋ ਗਿਆ। ਸ਼ਾਬਾਸ਼, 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 ਸ਼ਾਬਾਸ਼। ਮੇਰੇ ਕੋਲ ਰੱਖੀ, ਮੈਂ ਟਾਈਮਿੰਗ ਬੋਲਣੀ ਹੁਣ ਮਾੜੀ ਜੀ। ਚੱਲ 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 ਚੱਲ, ਸ਼ਾਬਾਸ਼। ਪਹਿਲੀ ਕੁੜੀ ਦੀ ਟਾਈਮਿੰਗ 3:05, 3:05, ਬੱਲੇ, ਗੁੱਡ, ਸ਼ਾਬਾਸ਼।
ਵੈਰੀ
ਦੂਸਰੀ ਕੁੜੀ 3:14 ਦੇ ਵਿੱਚ।
ਵੈਰੀ।
ਕੁੜੀ, ਕੁੜੀ ਦਿਖਾ, ਕੁੜੀ ਦਿਖਾਓ। 3:24, 3:30, 3:31। ਲਾਸਟ ਆ ਦੇਖ, ਆ ਕੰਮ ਨਹੀਂ ਕਰਨਾ ਹੈਗਾ, ਆ ਦੇ ਕੰਮ ਨਹੀਂ ਕਰਨਾ। 3:35, 3:36, 38, 39। ਕੁੜੀਆਂ ਵੱਲ ਰੱਖ, ਕੁੜੀਆਂ ਵੱਲ।
ਹੂੰ ਹੂੰ।
ਚਲੋ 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 ਚਲੋ, ਸ਼ਾਬਾਸ਼। 45 ਦੇ ਵਿੱਚ ਐਂਟਰੀ ਕੀਤੀ ਹੈ, 47 ਦੇ ਵਿੱਚ, 49। ਖਿੱਚ ਕੇ ਗਰਲਸ, ਖਿੱਚ ਕੇ। 3:54, 3:55, 3:58, 4 ਮਿੰਟ ਦੇ ਵਿੱਚ, 4:05 ਦੇ ਵਿੱਚ, 4:07 ਦੇ ਵਿੱਚ। ਬਹੁਤ ਵਧੀਆ, ਬਹੁਤ ਵਧੀਆ। 4:12 ਦੇ ਵਿੱਚ, 4:12, 4:16। ਬਹੁਤ ਵਧੀਆ। ਖਿੱਚ ਕੇ ਗਰਲਸ, ਟਰੈਕ ਤੋਂ ਉੱਤੇ ਰਹੋ।
10 ਸੈਕਿੰਡ ਰਹਿ ਗਏ ਗਰਲਸ। 25 ਦੇ ਵਿੱਚ, 4:25, 4:27। ਚਲੋ, ਖਿੱਚ ਕੇ, ਖਿੱਚ ਕੇ ਗਰਲਸ। ਇਹ 4:38 ਦੇ ਵਿੱਚ, 4:42 ਦੇ ਵਿੱਚ। ਸਿਰਫ ਆਪਣੀਆਂ ਦੋ ਕੁੜੀਆਂ ਇਸ ਟ੍ਰਾਇਲ ਦੇ ਵਿੱਚੋਂ ਫੇਲ ਹੋਈਆਂ ਨੇ ਜੀ, ਠੀਕ ਹੈ? ਬਾਕੀ ਸਾਰੇ ਬੱਚੇ ਪਾਸ ਨੇ। ਘੁਮਾ ਦੇ ਸਰ। ਬਸ ਉਹਦੀ ਵੀਡੀਓ ਕੱਟ ਦੋ, ਉਹਦੀ ਮੈਂ ਟਾਈਮਿੰਗ ਦੱਸ ਦੂੰ, ਕੋਈ ਗੱਲ। 6.5 ਪੂਰੇ ਕਰ। ਉਹ ਤਾਂ ਦੇ ਗੋਰੇ ਆ ਲੈ। 5.5। ਬॉयਜ਼ ਰੈਡੀ? ਯੈਸ ਸਰ। 25 ਬੰਦੇ ਪਹਿਲੇ ਆ ਜਾਓ। ਜਿੰਨਾ ਜਲਦੀ ਲੇਟ ਕਰੀ ਜਾਓਗੇ, ਓਨਾ ਥੋਡੀ ਐਨਰਜੀ ਤੇ ਡਰ ਅੰਦਰ ਨਾ, ਇਹਨੇ ਟੁਕ ਟੁਕ ਹੀ ਕਰੀ ਜਾਣਾ ਡਰ ਨੇ।